ਅੱਜ ਤੁਹਾਨੂੰ ਇਹੋ ਜਿਹੀਆਂ ਕਾਰਾਂ ਦੇਵਾਂਗੇ ਤਕਰੀਬਨ ਜਿਹੜੇ ਤੁਸੀਂ ਡਾਊਨ ਪੇਮੈਂਟ ਤੇ ਲੈ ਕੇ ਜਾਂਦੇ ਹੋ ਨਾ, ਨਗਦ ਵਾਂਗੂ ਮੈਂ ਕੈਸ਼ ਤੇ ਮਿਲ ਜਾਣੀਆਂ ਨੇ ਬਾਈ ਜੀ।
ਨਗਦ ਵਾਂਗੂ ਕੈਸ਼ ਤੇ ਵੀਰੇ ਪਾਗੇ ਵੀਰੇ। ਜੇ ਕੋਈ ਗੱਡੀ ਪੇਂਟ ਦਾ ਪੇਂਟ ਕਹਿ ਕੇ ਦੇਵਾਂਗੇ, ਜੇ ਕੋਈ ਓਰੀਜਨਲ ਤਾਂ ਓਰੀਜਨਲ ਹੀ ਕਹਿ ਕੇ ਦੇਵਾਂਗੇ।
ਠੀਕ ਹੈ।
ਬਾਈ ਜੀ, ਆਪਣੇ ਕੋਲੇ ਕਾਰਾਂ ਦਿੱਲੀ ਨਾਲੋਂ ਵੀ ਸਸਤੇ ਪ੍ਰਾਈਸ 'ਚ ਮਿਲਦੀਆਂ ਨੇ।
ਲੈ ਮਿੱਤਰੋ, ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਰੇਟ ਜੇ ਕਾਰ।
ਦਸ ਹਜ਼ਾਰ ਰੁਪਏ ਦੀ, ਉਹ ਵੀ ਵੀ ਐਕਸ ਆਲਟੋ ਨਹੀਂ ਦਿੰਦਾ ਬਾਈ ਜੀ ਕੋਈ। ਲੈ ਦੂੰਗਾ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਆਲਟੋ ਦੇ ਮੁੱਲ ਦੀ ਸਵਿਫਟ ਕਾਰ।
ਪੰਦਰਾਂ ਹਜ਼ਾਰ ਰੁਪਏ ਦੀ ਆਲਟੋ ਵੀ ਨਹੀਂ ਦਿੰਦਾ।
ਹੁਣ ਤੁਹਾਨੂੰ ਬਾਈ ਜੀ ਤਕਰੀਬਨ ਸੱਠ ਹਜ਼ਾਰ ਰੁਪਏ ਚ ਕਰੇਟਾ ਕਾਰ ਮਿਲ ਜੂ ਨਾ ਬਾਈ ਜੀ, ਚੰਗੀ ਕਾਰ ਹੈਗੀ, ਸੈਕੰਡ ਆਰਡਰ।
ਹਾਂਜੀ ਵੀਰੇ, ਬਹੁਤ ਹੀ ਨਵੀਂ ਕਾਰ ਆ ਵੀਰੇ, ਇਹ ਵੀ ਮੋਟਰਸਾਈਕਲ ਦੇ ਮੁੱਲ ਦੀ ਹੀ ਕਾਰ ਆ ਬਾਈ ਜੀ।
ਠੀਕ। ਲੈ ਮਿੱਤਰੋ, ਮੋਟਰਸਾਈਕਲ ਦੇ ਮੁੱਲ ਦੀ ਪਹਿਲਾਂ ਵਾਲੀ ਨੇ ਬਾਈ ਜੀ ਧਮਾਕੇ ਪਾਈ ਸੀ। ਲੈ ਮਿੱਤਰੋ, ਅੱਜ ਫਿਰ ਪਹੁੰਚਾਂਗੇ ਪੰਜਾਬ ਮੋਟਰ ਮਾਨਸਾ ਦੇ ਬਾਈ ਜੀ। ਜੇ ਤੁਸੀਂ ਸਸਤੀਆਂ ਕਾਰਾਂ ਤੇ ਸਸਤੇ ਭਾਅ ਦੀਆਂ ਲੱਭ ਰਹੇ ਹੋ, ਇੰਜਨ ਗੇਅਰ ਦੀਆਂ ਚੰਗੀਆਂ, ਤਾਂ ਆਉਣਾ ਤੁਸੀਂ ਮਾਨਸਾ ਕੈਂਚੀਆਂ ਤੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਵਧੀਆ ਜੀ।
ਠੀਕ ਹੈ ਬਾਈ ਜੀ। ਜਿਵੇਂ ਮੈਂ ਕਿਹਾ ਬਾਈ ਜੀ, ਸਸਤੀਆਂ ਕਾਰਾਂ ਮਿਲਦੀਆਂ ਨੇ ਆਪਣੇ ਕੋਲੋਂ,
ਬਾਈ ਜੀ, ਆਪਣੇ ਕੋਲੇ ਕਾਰਾਂ ਦਿੱਲੀ ਨਾਲੋਂ ਵੀ ਸਸਤੇ ਪ੍ਰਾਈਸ 'ਚ ਮਿਲਦੀਆਂ ਨੇ।
ਦਿੱਲੀ ਤੋਂ ਵੀ ਸਸਤੇ ਰੇਟ ਤੇ ਆ।
ਦਿੱਲੀ ਤੋਂ ਵੀ ਸਸਤੇ ਜੀ ਬਾਈ ਜੀ।
ਠੀਕ ਆ ਬਾਈ ਜੀ। ਕਿੰਨੀਆਂ ਕੁ ਕਾਰਾਂ ਅਵੇਲੇਬਲ ਹੁੰਦੀਆਂ ਨੇ ਬਾਈ ਜੀ ਆਪਣੇ ਕੋਲ?
ਆਪਣੇ ਕੋਲੇ ਵੀਹ ਤੋਂ ਪੱਚੀ ਕਾਰਾਂ ਹਰ ਟਾਈਮ ਅਵੇਲੇਬਲ ਹੁੰਦੀਆਂ ਨੇ ਵੀਰੇ।
ਠੀਕ ਆ ਬਾਈ ਜੀ।
ਹਾਂਜੀ,
ਤੇ ਲੋਕੇਸ਼ਨ ਸਹੀ ਮੇਨ ਕੀ ਪੈ ਜਾਂਦੀ ਹੈ ਬਾਈ ਜੀ?
ਲੋਕੇਸ਼ਨ ਵੀਰੇ ਮਾਨਸਾ ਕੈਂਚੀਆਂ ਨੇ।
ਠੀਕ ਆ ਜੀ।
ਹਾਂਜੀ ਵੀਰੇ, ਪੰਜਾਬ ਮੋਟਰ ਪੰਜਾਬ ਟਾਇਰ ਵਾਲਿਆਂ ਦੇ ਸਾਹਮਣੇ ਵੀਰੇ।
ਠੀਕ ਹੈ ਮਾਨਸਾ। ਠੀਕ ਆ ਬਾਈ ਜੀ।
ਪੰਜਾਬ ਮੋਟਰ ਆਪਣੀ ਫਰਮ ਆ ਵੀਰੇ, ਫਰਮ ਦਿਖਾ ਦਿਓ। ਹਾਂਜੀ ਬਾਈ ਜੀ,
ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੀ ਕਿਵੇਂ ਰਹਿਣਗੀਆਂ ਬਾਈ ਕਾਰਾਂ?
ਕਾਪੀ ਕਾਗਜ਼ਾਂ ਦੀ ਵੀਰੇ ਸਾਰੀ ਓਕੀਆਂ ਸਾਰੀਆਂ ਗੱਡੀਆਂ ਦੀਆਂ, ਜਿਹੜੀ ਅਦਰ ਨੰਬਰ ਦੀਆਂ ਨੇ, ਦਿੱਲੀ ਨੰਬਰ ਹੋ ਗਈ, ਐਚ ਆਰ ਹੋ ਗਈ, ਉੱਥੋਂ ਦੀ ਆਪਾਂ ਐਨਓਸੀ ਪ੍ਰੋਵਾਈਡ ਕਰਵਾ ਕੇ ਦਿੰਦੇ ਆ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਬਾਈ,
ਮਤਲਬ ਬਾਈ ਜੀ ਅੱਜ ਤੁਹਾਨੂੰ ਇਹੋ ਜਿਹੀਆਂ ਕਾਰਾਂ ਦੇਵਾਂਗੇ ਤਕਰੀਬਨ ਜਿਹੜੇ ਤੁਸੀਂ ਡਾਊਨ ਪੇਮੈਂਟ ਤੇ ਲੈ ਕੇ ਜਾਂਦੇ ਹੋ ਨਾ, ਨਗਦ ਵਾਂਗੂ ਮੈਂ ਕੈਸ਼ ਤੇ ਮਿਲ ਜਾਣੀਆਂ ਨੇ ਬਾਈ ਜੀ।
ਨਗਦ ਵਾਂਗੂ ਕੈਸ਼ ਤੇ ਵੀਰੇ। ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਉਹਨੂੰ ਪ੍ਰੋਫਾਈਲ ਤੇ ਡਿਪੈਂਡ ਕਰਦਾ ਵੀਰੇ, ਨੱਬੇ ਪਰਸੈਂਟ ਲੋਨ ਵੀ ਕਰਵਾ ਕੇ ਦਿੰਦੇ ਆ।
ਠੀਕ ਹੈ ਜੀ। ਨੱਬੇ ਪਰਸੈਂਟ ਲੋਨ।
ਹਾਂ,
ਤੇ ਲਓ ਮਿੱਤਰੋ, ਬਾਕੀ ਬਾਈ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ, ਸਕਰੀਨ ਤੇ ਨੰਬਰ ਆ ਬਾਈ, ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਸਟਾਰਟ ਕਰਦੇ ਹੈਗੇ ਆਪਾਂ ਆਹ ਗੱਡੀ ਤੋਂ। ਦੱਸੋ ਬਾਈ ਜੀ, ਕੰਡੀਸ਼ਨ ਕਿਵੇਂ ਆ ਕਾਰ ਦੀ?
ਉਹਦਾ ਮਾਡਲ ਆ ਜੀ ਆਲਟੋ K ten ਆ, ਸੈਕਿੰਡ ਓਨਰ ਦੀ ਕਾਰ ਆ, ਵਾਈਟ ਕਲਰ ਆ ਵੀਰੇ, ਪੱਕੇ ਪੰਜਾਬ ਨੰਬਰ ਦੀ ਆ।
ਠੀਕ ਆ। ਲਾ ਮਿੱਤਰੋ, ਠੀਕ ਆ ਬਾਈ, ਕੰਡੀਸ਼ਨ
ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਲਓ, ਨਵੇਂ ਸੀਟ ਕਵਰ ਆ, ਨਵੀਂ ਐਲਈਡੀ ਸਕਰੀਨ ਵੀਰੇ ਲਵਾ ਕੇ ਦੇਵਾਂਗੇ, ਸੈਂਟਰ ਲੌਕ ਹੈਗੀ, ਬੈਕ ਕੈਮਰਾ ਲੱਗਿਆ ਹੋਇਆ ਵੀਰੇ,
ਠੀਕ ਆ ਜੀ। ਠੀਕ ਆ ਜੀ। ਲੈ ਮਿੱਤਰੋ, ਬੈਕ ਔਰ ਕੈਮਰਾ ਲੱਗਿਆ, ਲਗਜ਼ਰੀ ਵਾਲੀ ਫੀਲਿੰਗ ਆ ਕਹਿ ਲਈਏ।
ਲਗਜ਼ਰੀ ਵਾਲੀ ਫੀਲਿੰਗ ਆਉਂਦੀ ਹੈ ਵੀਰੇ।
ਠੀਕ ਆ ਬਾਈ ਜੀ।
ਐਕਸੀਡੈਂਟਲ ਦੀ ਇਹਦੀ ਵੀ ਆਪਾਂ ਗਾਰੰਟੀ ਦੇਵਾਂਗੇ ਵੀਰੇ, ਨਾਨ ਐਕਸੀਡੈਂਟਲ ਕਾਰ ਹੈਗੀ, ਸਾਰੇ ਸ਼ੀਸ਼ੇ ਨਾਲ ਦੇ ਨੇ ਵੀਰੇ, ਨਵੇਂ ਟਾਇਰਾਂ ਦੇ ਵਿੱਚ।
ਠੀਕ ਆ। ਸ਼ੀਸ਼ੇ ਕਿਵੇਂ ਰਹਿਣਗੇ ਬਾਈ ਜੀ? ਠੀਕ ਆ ਜੀ। ਠੀਕ ਆ ਜੀ। ਨਵੇਂ ਟਾਇਰ ਨੇ ਮਿੱਤਰੋ, ਚੰਗੀ ਕਾਰ ਹੈਗੀ। ਤੇ ਡਿਮਾਂਡ ਰੂ ਬਾਈ ਜੀ ਦੀ?
ਇਹ ਤੇ ਵੀ ਲੋਨ ਹੋ ਜੂਗਾ ਵੀਰੇ, ਚੰਗੀ ਪ੍ਰੋਫਾਈਲ ਆ ਤੁਹਾਡੀ, ਡੇਢ ਲੱਖ ਰੁਪਏ ਦਾ ਲੋਨ ਕਰਵਾ ਕੇ ਕਾਰ ਲੈ ਜਾਓ।
ਲੋਨ ਹੋ ਜਾਊਗਾ। ਠੀਕ ਆ ਬਾਈ ਜੀ। ਲਓ ਮਿੱਤਰੋ, ਚੰਗੀ ਪ੍ਰੋਫਾਈਲ ਆ ਤਾਂ ਡੇਢ ਲੱਖ ਰੁਪਏ ਦਾ ਲੋਨ ਹੋ ਜਾਊਗਾ ਬਾਈ ਜੀ। ਥੋੜੇ ਜਿਹੇ ਡਾਊਨ ਪੇਮੈਂਟ ਨਾਲ ਤੁਸੀਂ ਕਾਰ ਲਿਜਾ ਸਕਦੇ ਹੋਗੇ। ਮਾਡਲ ਹੋ ਗਈ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਚੌਦਾਂ V X I, ਪੰਜਾਹ ਨੰਬਰ ਦੀ ਕਾਰ ਆ ਗਈ।
ਠੀਕ ਹੈ ਜੀ।
ਛੋਟਾ ਰੇਟ ਦਊਂਗਾ ਵੀਰੇ, ਫੋਨ ਤੇ ਇਹ ਗੱਲ ਨਾ ਕਿਉਂ ਵੀ ਬਾਈ ਘੱਟ ਕਰ ਲੋ।
ਠੀਕ ਹੈ, ਜੈਸ ਨੋ ਵਾਲੇ ਰੇਟ ਨੇ ਆਪਣੇ ਕੋਲੇ।
ਯੈਸ ਨੋ ਵਾਲਾ ਆਪਣਾ ਰੇਟ ਹੈਗਾ, ਦੋ ਲੱਖ ਤੇ ਅੱਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਵੀਰੇ।
ਠੀਕ ਹੈ ਜੀ।
ਕਿ ਪੰਜਾਹ ਨੰਬਰ ਦੀ ਕਾਰ ਆ ਬਾਈ ਜੀ।
ਤੇ ਲਓ ਮਿੱਤਰੋ, ਚੰਗੀ ਕਾਰ ਹੈਗੀ, ਇੰਟੀਰੀਅਰ ਸਿਸਟਮ ਦੀ ਬਾਈ ਕਹਿੰਦਾ ਪੂਰੀ ਇੰਜਨ ਗੇਅਰ ਦੀ, ਕੋਕਾ ਗਲੀ ਹੈ ਨਾ ਬਾਈ ਜੀ?
ਜਮਾ ਇੰਜਣ ਗੇਅਰ ਦੀ ਕੋਕਾ ਵੀਰੇ ਕਾਰ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਆ ਗਈ ਬਾਈ ਜੀ ਕਰੇਟਾ।
ਕਰੇਟਾ। ਲੈ ਮਿੱਤਰੋ, ਅੱਜ ਕੱਲ ਟ੍ਰੈਂਡ ਚੱਲ ਰਿਹਾ।
ਕਹਿੰਦਾ ਇਹ ਜਮਾ ਦਿਲਾਂ ਤੇ ਰਾਜ ਕਰਦੀ ਆ ਬਾਈ ਜੀ ਗੱਡੀ।
ਠੀਕ ਹੈ, ਅੱਜ ਕੱਲ ਟ੍ਰੈਂਡ ਆ ਨਾ ਕਰੇਟਾ ਦਾ ਬਾਈ ਜੀ।
ਟ੍ਰੈਂਡ ਆ ਵੀਰੇ ਕਰੇਟਾ ਦਾ।
ਠੀਕ ਆ ਬਾਈ ਜੀ।
ਆਪਾਂ ਬਰੀਜਾ ਦੇ ਮੁੱਲ ਦੀ ਕਾਰ ਦੇ ਦਾਂਗੇ ਵੀਰੇ, ਬਰੀਜਾ ਨਾਲੋਂ ਵੀ ਸਸਤੀ ਕਰਦੇ ਆ। ਦੋ ਹਜ਼ਾਰ ਸਤਾਰਾਂ ਮਾਡਲ ਆ ਗਈ, ਐਸ ਪਲੱਸ ਆ ਗਈ।
ਲੈ ਮਿੱਤਰੋ, ਬਰੀਜਾ ਦੇ ਮੁੱਲ ਦੀ ਕਰੇਟਾ ਕਾਰ, ਚੰਗੀ ਕਾਰ ਆ ਗਈ ਮਿੱਤਰੋ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸੀਟ ਕਵਰ ਵਗੈਰਾ ਵੀ ਓਕੇ ਨੇ। ਚਾਲ ਚਲਾਵਾ ਬਾਈ ਜੀ।
ਚਾਲ ਚਲਾਓ ਦੀ ਵੀਰੇ, ਬਿਲਕੁਲ ਨਵੀਂ ਕਾਰ ਆ ਗਈ, ਨਵੇਂ ਟਾਇਰਾਂ ਦੇ ਵਿੱਚ ਆ।
ਠੀਕ ਆ ਜੀ।
ਐਸ ਪਲੱਸ ਆ ਗਈ, ਵਾਈਟ ਕਲਰ ਆ ਗਈ, ਨਾਨ ਐਕਸੀਡੈਂਟਲ ਕਾਰ ਹੈ ਇਹ ਵੀਰੇ।
ਠੀਕ ਆ ਬਾਈ ਜੀ। ਤੇ ਠੀਕ ਆ ਜੀ।
ਛੋਟੇ ਰੇਟ ਦੀ ਕਾਰ ਹੈ ਇਹ। ਸਤਾਰਾਂ ਮਾਡਲ, ਕੋਈ ਬਰੀਜਾ ਵੀਰੇ ਛੇ ਲੱਖ ਤੋਂ ਘੱਟ ਨਹੀਂ ਦਿੰਦਾ।
ਤੇ ਆਪਾਂ ਦੇਵਾਂਗੇ ਬਾਈ ਜੀ?
ਆਪਾਂ ਵੀਰੇ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਲੈ ਮਿੱਤਰੋ, ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਦੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਓਨਰ ਰੂ ਬਾਈ ਜੀ?
ਸਿੰਗਲ ਓਨਰ ਆ ਵੀਰੇ।
ਠੀਕ ਆ ਬਾਈ ਜੀ।
ਪੰਜ ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦੇਵਾਂਗੇ ਵੀਰੇ।
ਤੇ ਕਰੇਟਾ ਮਿਲ ਜੂ ਬਾਈ ਜੀ ਓਨਲੀ ਤੁਹਾਨੂੰ
ਪੰਜ ਲੱਖ ਸੱਠ ਹਜ਼ਾਰ ਰੁਪਏ ਦੀ।
ਠੀਕ ਆ ਬਾਈ ਜੀ। ਤੇ
ਸੱਠ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਪੰਜ ਲੱਖ ਦਾ ਲੋਨ ਕਰਵਾ ਕੇ ਕਾਰ ਲੈ ਜਾਓ।
ਠੀਕ ਆ ਬਾਈ ਜੀ। ਹੁਣ ਤੁਹਾਨੂੰ ਬਾਈ ਜੀ ਤਕਰੀਬਨ ਸੱਠ ਹਜ਼ਾਰ ਰੁਪਏ ਚ ਕਰੇਟਾ ਕਾਰ ਮਿਲ ਜੂ ਨਾ ਬਾਈ ਜੀ? ਚੰਗੀ ਕਾਰ ਹੈਗੀ, ਸੈਕੰਡ ਆਰਡਰ।
ਹਾਂਜੀ ਵੀਰੇ, ਬਹੁਤ ਹੀ ਨਵੀਂ ਕਾਰ ਆ ਵੀਰੇ।
ਠੀਕ ਆ ਜੀ।
You know like ਜਿਵੇਂ ਆਪਾਂ ਕਰ ਸਕਦੇ ਹਾਂ ਕਿ ਵੀ ਗੱਡੀ 'ਚ ਬਹਿ ਕੇ ਨਵੀਂ ਕਾਰ ਵਾਲੀ ਵਾਈਬ ਆਉਂਦੀ, ਉਹ ਤਰ੍ਹਾਂ ਦੀ ਕਾਰ ਹੈ ਇਹ। ਮੈਂ ਖੁਦ ਹੀ ਪਰਸਨਲੀ ਕਾਰ ਸੱਤਰ ਤੋਂ ਅੱਸੀ ਕਿਲੋਮੀਟਰ ਚਲਾਈ ਹੈ ਬਾਈ ਜੀ।
ਚੰਗੀ ਕੁੱਲ। ਠੀਕ ਆ ਬਾਈ ਜੀ। ਤੇ ਅਗਲੀ ਆ ਗਈ ਬਾਈ ਜੀ ਵੈਗਨਰ।
ਇਹ ਆ ਗਈ ਵੀਰੇ ਵੈਗਨਰ, ਸਾਰੀ ਓਰੀਜਨਲ ਕਾਰ ਆ ਗਈ।
ਠੀਕ ਆ ਬਾਈ ਜੀ। ਠੀਕ ਆ, ਸੀਟ ਕਵਰ ਵਗੈਰਾ ਵੀ ਚੰਗੇ ਪਏ ਨੇ ਨਾ ਬਾਈ?
ਸੀਟ ਕਵਰ ਚੰਗੇ ਆ ਵੀਰੇ, ਪੈਟਰੋਲ ਪਲੱਸ ਸੀਐਨਜੀ ਦੀ ਕਾਰ ਹੈ ਇਹ।
ਲੈ ਮਿੱਤਰੋ, ਪੈਟਰੋਲ ਪਲੱਸ ਸੀਐਨਜੀ।
ਸੀਐਨਜੀ ਦੀ ਕਾਰ ਹੈ ਇਹ।
ਠੀਕ ਆ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਬਈ, ਕੋਕਾ ਪੀਸ ਆ ਗਈ ਬਾਈ ਜੀ।
ਇਹਦਾ ਇੰਟੀਰੀਅਰ ਚੈੱਕ ਕਰਾ ਦਿਓ ਵੀਰੇ, ਚੰਗੀ ਪਾਰਟੀ ਕੋਲੇ ਰਹੀ ਹੋਈ ਆ।
ਬਾਕੀ ਕੰਡੀਸ਼ਨ ਤੁਹਾਨੂੰ ਠੀਕ ਹੈ ਜੀ।
ਆਖੋਗੇ ਥੋੜੀ ਤਿਆਰ ਨਹੀਂ ਕੀਤੀ ਹੋਈ, ਰਾਤ ਹੀ ਦਿੱਲੀੋਂ ਆਈ ਆ ਵੀਰੇ।
ਠੀਕ ਆ, ਰਾਤ ਹੀ ਆਈ ਹੈਗੀ ਜੇ।
ਹਾਂਜੀ ਵੀਰੇ।
ਠੀਕ, ਕਾਪੀ ਕਾਗਜ਼ ਬਾਈ?
ਕਾਪੀ ਕਾਗਜ਼ ਓਕੇ ਵੀਰੇ, ਦਸ ਬਟੇ ਗਿਆਰਾਂ ਗਈ, ਪੈਟਰੋਲ ਪਲੱਸ ਸੀਐਨਜੀ ਦੀ ਕਾਰ ਆ ਗਈ, ਨਵੀਂ ਕਾਰ ਆ ਵੀਰੇ।
ਠੀਕ ਹੈ ਜੀ। ਡਿਮਾਂਡ ਰੂ ਬਾਈ ਜੀ?
ਡਿਮਾਂਡ ਛੋਟਾ ਰੇਟ ਦੂੰਗਾ, ਸਵਾ ਲੱਖ ਰੁਪਏ ਦੀ ਕਾਰ ਲੈ ਜਾਓ, ਦਸ ਬਟੇ ਗਿਆਰਾਂ,
ਲੈ ਮਿੱਤਰੋ, ਸਵਾ ਲੱਖ ਰੁਪਏ ਦੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਬਾਈ ਕਹਿੰਦਾ ਚੰਗੀ ਆ। ਮਾਡਲ ਵੀ ਬਾਈ ਜੀ ਹੈਗਾ ਦਸ ਪਲੱਸ ਗਿਆਰਾਂ ਹੈ ਨਾ ਬਾਈ ਜੀ?
ਦਸ ਬਟੇ ਗਿਆਰਾਂ ਬਾਈ ਜੀ।
ਤਕਰੀਬਨ ਠੀਕ ਆ ਬਾਈ ਜੀ। ਤੇ ਅਗਲੀ ਕਾਰ ਬਾਈ ਜੀ?
ਬੋਰਨਟ ਬੋਰਨਟ ਫੱਟੀ ਸੀਲਡ ਆ ਵੀਰੇ ਕਾਰ ਦੀ।
ਠੀਕ ਆ ਬਾਈ ਜੀ। ਲਓ ਮਿੱਤਰੋ, ਬੋਰਨਟ ਪੱਟੀ ਸਾਰਾ ਕੁਝ, ਐਕਸੀਡੈਂਟ ਦੀ ਤਾਂ ਛੇ ਮਹੀਨੇ ਦੀ ਰਿਟਰਨ ਚ ਗਾਰੰਟੀ ਹੈ ਨਾ ਬਾਈ ਜੀ?
ਹਾਂਜੀ ਬਾਈ, ਐਕਸੀਡੈਂਟਲ ਦੀ ਛੇ ਮਹੀਨੇ ਦੀ ਕੀ ਵੀਰੇ, ਜੇ ਕੋਈ ਬੰਦਾ ਐਕਸੀਡੈਂਟ ਸਾਬਤ ਕਰ ਦੇਣਾ, ਉਸ ਚੀਜ਼ ਦੀ ਆਪਣੀ ਗਾਰੰਟੀ ਹੋਊ ਵੀਰੇ।
ਠੀਕ ਆ ਬਾਈ ਜੀ।
ਹਾਂਜੀ ਵੀਰੇ, ਅੱਗੇ ਤੁਹਾਨੂੰ ਕਾਰ ਦਿਖਾ ਦਣੇ ਆ।
ਇਹ ਆ ਗਈ ਬਾਈ ਜੀ।
ਇਹ ਆ ਗਈ ਵੀਰੇ ਇਟੋਸ ਲੀਵਾ,
ਇਟੋਸ ਲੀਵਾ। ਲੈ ਮਿੱਤਰੋ,
ਪੱਕੇ ਪੰਜਾਹ ਨੰਬਰ ਦੀ ਕਾਰ ਆ ਗਈ, ਲਾਈਟ ਟਾਇਰ ਐਕਸਟਰਾ, ਚੌਂਕੜਾ ਨਵਾਂ ਲੱਗਿਆ ਹੋਇਆ ਵੀਰੇ ਟਾਇਰਾਂ ਦਾ।
ਠੀਕ ਆ ਬਾਈ ਜੀ। ਫੈਮਿਲੀ ਕਾਰ ਕਹਿੰਦੀ ਹੈ ਨਾ ਬਾਈ ਜੀ ਇਹ, ਅ, ਇੰਨੀ ਕਾਰ ਜੱਚਦੀ ਹੈ ਕਿ ਕਹਿੰਦੇ ਕੋਕਾ ਪੀਸ ਕਹਿ ਲਈ ਨਾ ਬਾਈ।
ਜਿਵੇਂ ਕੋਕਾ ਪੀਸ ਕਾਰ ਆ ਵੀਰੇ, ਲਾਏ ਚੈੱਕ ਕਰ ਸਕਦੇ ਹੋ, ਨਵੇਂ ਟਾਇਰਾਂ ਦੇ ਵਿੱਚ ਹੈਗੀ, ਨਵੇਂ ਸੀਟ ਕਵਰ ਆ।
ਠੀਕ ਆ ਬਾਈ ਜੀ। ਤੇ ਮਾਡਲ ਹੈ ਜੀ ਬਾਈ ਜੀ ਇਹ?
ਦੋ ਹਜ਼ਾਰ ਪੰਦਰਾਂ ਵੀਰੇ, ਪੱਕੇ ਬਠਿੰਡਾ ਨੰਬਰ ਦੀ ਕਾਰ ਆ ਗਈ, ਪੱਕੇ ਪੰਜਾਹ ਨੰਬਰ ਦੀ ਵੀਰੇ।
ਠੀਕ ਆ ਬਾਈ ਜੀ। ਠੀਕ ਆ। ਲੈ ਮਿੱਤਰੋ, ਪੰਜਾਬ ਨੰਬਰ ਕਾਰ ਆ ਗਈ, ਵਿੱਚੋਂ ਇੰਟੀਰੀਅਰ ਸਿਸਟਮ ਦਿਖਾ ਦਿੰਦੇ ਆ।
ਵੀਰੇ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਜਮਾਂ ਨਵੀਂ ਕਾਰ ਆ ਗਈ।
ਠੀਕ ਆ ਬਾਈ ਜੀ।
ਲੈ ਮਿੱਤਰੋ, ਚੈੱਕ ਕਰ ਲਓ।
ਨਵੇਂ ਟਾਇਰਾਂ ਦੇ ਵਿੱਚ ਹੈਗੀ। ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਤੇ ਵੀ ਆਪਾਂ ਤਿੰਨ ਲੱਖ ਰੁਪਏ ਦਾ ਲੋਨ ਕਰਵਾ ਕੇ ਦੇ ਦਾਂਗੇ।
ਠੀਕ ਹੈ ਜੀ, ਤੇ ਓਨਲੀ ਕਿੰਨੇ ਰੁਪਏ ਚ ਲਿਜਾ ਸਕਦੇ ਬਾਈ ਜੀ?
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਵੀਰੇ। ਆਜੋ, ਮੈਂ ਕੰਡੀਸ਼ਨ ਚੈੱਕ ਕਰਾਉਣਾ ਤੁਹਾਨੂੰ।
ਠੀਕ ਹੈ, ਲੈ ਮਿੱਤਰੋ ਕੰਡੀ
ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਆ, ਜੀਡੀ ਵੇਰੀਐਂਟ ਦੇ ਵਿੱਚ ਆ ਵੀਰੇ।
ਠੀਕ ਆ, ਲੈ ਮਿੱਤਰੋ, ਚੰਗੀ ਕਾਰ ਆ ਗਈ।
ਯਾਰ ਡਬਲ ਏਅਰ ਬੈਗ ਦੇ ਵਿੱਚ ਆ ਵੀਰੇ, ਨਵੀਂ ਤਾਂ ਨਵੀਂ।
ਠੀਕ ਆ ਬਾਈ ਜੀ, ਤੇ ਲੋਨ ਹੋ ਜਾਊਗਾ ਬਾਈ ਜੀ ਤਿੰਨ ਲੱਖ?
ਹਾਂਜੀ ਬਾਈ ਜੀ। ਤਿੰਨ ਲੱਖ ਰੁਪਏ ਦਾ ਲੋਨ ਕਰਵਾ ਲਓ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਵੀਰੇ।
ਠੀਕ ਹੈ ਜੀ।
ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਕਾਰ ਲੈ ਜਾਓ।
ਲੈ ਮਿੱਤਰੋ, ਚਾਲੀ ਹਜ਼ਾਰ ਰੁਪਏ ਲਿਆਓ ਤੇ ਟੌਪ ਮਾਡਲ ਕਾਰ ਲੈ ਜਾਓ।
ਟੌਪ ਮਾਡਲ ਆ ਵੀਰੇ, ਨਵੇਂ ਟਾਇਰ ਨੇ ਇਹਦੇ ਕੋਈ, ਦੁਬਾਰਾ ਦੱਸ ਦਿੰਦਾ, ਨਵੇਂ ਟਾਇਰ ਹੈਗੇ।
ਠੀਕ ਆ ਬਾਈ ਜੀ, ਤੇ ਅਗਲੀ ਬਾਈ ਜੀ? ਠੀਕ ਹੈ ਜੀ। ਠੀਕ ਹੈ ਜੀ।
ਤੇਲ ਪਾਉਣਾ ਤੇ ਆਪਾਂ ਕਾਰ ਚਲਾਉਣੀ ਹੈ ਵੀਰੇ ਗੱਲੀ।
ਠੀਕ ਆ ਬਾਈ ਜੀ, ਮਤਲਬ ਕਾਰ ਵੀ ਬਈ ਸਾਹ ਚ ਖੜਦੀ ਰਹੀ ਹੈ ਨਾ ਬਾਈ ਜੀ, ਇਹ ਲੱਗਦਾ ਨਾ ਬਾਈ?
ਜਮਾ ਪੂਰੀ ਸਾਂਭੀ ਹੋਈ ਕਾਰ ਆ, ਬਾਈ ਨੇ ਜਮਾ ਦਿਲ ਨਾਲ ਲਾ ਕੇ ਕਹਿੰਦੇ ਪਾ ਰੱਖੀ ਹੋਈ ਆ।
ਠੀਕ ਆ ਬਾਈ ਜੀ।
ਹਾਂਜੀ ਬਾਈ।
ਤੇ ਅਗਲੀ ਬਾਈ ਜੀ ਇਹ ਹੈਗੀ?
ਅੱਗੇ ਆ ਗਈ ਬਾਈ ਜੀ K ten, ਦੋ ਹਜ਼ਾਰ ਦਸ ਮਾਡਲ ਆ, ਇਹ ਵੀ ਸਾਰੀ ਓਰੀਜਨਲ ਆ।
K ten। ਠੀਕ ਆ ਜੀ।
ਉਨੱਤੀ ਹਜ਼ਾਰ ਚੱਲੀ ਹੋਈ ਹੈ, ਨਾਲ ਦੇ ਟਾਇਰ ਨੇ ਕਾਰ ਦੇ।
ਠੀਕ ਆ ਜੀ।
ਇਹਦੀ ਵੀ ਵੀਰੇ ਕਾਰ ਦੀ ਕੰਡੀਸ਼ਨ ਚੈੱਕ ਕਰਾ ਦੋ, ਨਵੀਂ ਜਿਵੇਂ ਏਜੰਸੀ ਚੋਂ ਕਾਰ ਲੈ ਕੇ ਆਉਣਾ ਉਸ ਤਰ੍ਹਾਂ ਦੀ ਵਾਈਬ ਆਉਂਦੀ ਨਵੇਂ ਇੰਟੀਰੀਅਰ ਦੇ ਵਿੱਚ ਆ।
ਠੀਕ ਆ, ਲੈ ਮਿੱਤਰੋ, ਵਿੱਚੋਂ ਚੈੱਕ ਕਰਵਾਉਣਾ।
ਆਜੋ ਵੀਰੇ, ਮੈਂ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿੰਦਾ, ਅੰਦਰੋਂ ਕਾਰ ਚੈੱਕ ਕਰੋ ਵੀਰੇ।
ਲੈ ਮਿੱਤਰੋ, ਰੂਹ ਖੁਸ਼ ਹੁੰਦੀ ਹੈ ਨਾ ਬਾਈ ਜੀ?
ਜਮਾ ਰੂਹ ਖੁਸ਼ ਹੁੰਦੀ ਹੈ। ਫਸਟ ਓਨਰ ਦੀ ਕਾਰ ਆ, ਦੋਨੇ ਚਾਬੀਆਂ ਦੇ ਨਾਲ।
ਠੀਕ ਆ ਬਾਈ ਜੀ, ਅਹ ਸ਼ੀਸ਼ੇ ਵਗੈਰਾ ਬਾਈ ਜੀ ਸਾਰੇ?
ਵੀਰੇ ਫਰੰਟ ਸ਼ੀਸ਼ੇ ਤੱਕ ਕਾਰ ਦਾ ਨਾਲ ਦਾਗਾ।
ਠੀਕ ਆ, ਲੈ ਮਿੱਤਰੋ, ਫਰੰਟ ਸ਼ੀਸ਼ਾ ਤੱਕ ਵੀ ਅਜੇ ਤੱਕ ਨਾਲ ਦਾ ਗਾ ਮਿੱਤਰੋ। ਡਿਮਾਂਡ?
ਜਮਾ ਸਾਰੀ ਓਰੀਜਨਲ ਕਾਰ ਆ ਵੀਰੇ, ਦੁਬਾਰਾ ਦੱਸ ਦਿੰਦਾ, ਨਾਲ ਦੇ ਟਾਇਰਾਂ ਦੇ ਵਿੱਚ ਆ, ਸਾਰੀ ਓਰੀਜਨਲ ਆ, ਦਸ ਮਾਡਲ ਆ।
ਠੀਕ ਹੈ। ਠੀਕ ਹੈ ਜੀ।
ਐਨਓਸੀ ਦੇ ਨਾਲ ਛੋਟਾ ਰੇਟ ਦੂੰਗਾ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਠੀਕ ਹੈ ਜੀ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ। ਲੋਨ ਹੋ ਜੂ ਬਾਈ ਜੀ ਇਹ ਤੇ?
ਨਹੀਂ ਵੀਰੇ, ਲੋਨ ਨਹੀਂ ਹੋਣਾ ਹੈਗਾ ਤੇ।
ਠੀਕ ਹੈ, ਲੋਨ ਇਹ ਤੇ ਮਿੱਤਰੋ ਹੋਣਾ ਨਹੀਂ ਹੈਗਾ।
ਨਹੀਂ ਹੋਣਾ ਵੀਰੇ, ਕੈਸ਼ ਦੀ ਕਾਰ ਆ, ਪਹਿਲਾਂ ਦੱਸ ਦਿੰਦਾ।
ਠੀਕ ਹੈ ਜੀ।
ਐਨਓਸੀ ਮਿਲ ਜੂਗੀ, ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਬਾਈ ਜੀ, ਤੇ ਅਗਲੀ ਬਾਈ ਜੀ ਇਹ ਹੈਗੀ?
ਇਹ ਆ ਗਈ ਵੀਰੇ ਡਿਜ਼ਾਇਰ ਵੀਡੀਆਈ,
ਠੀਕ ਹੈ ਜੀ, ਸਵਿਫਟ ਡਿਜ਼ਾਇਰ ਆ ਗਈ ਮਿੱਤਰੋ, ਜੀਡੀਆਈ ਵੀਡੀਆਈ।
ਫਸਟ ਓਨਰ ਦੀ ਕਾਰ ਆ ਗਈ, ਦੋਨੇ ਚਾਬੀਆਂ ਦੇ ਨਾਲ ਆ ਗਈ, ਨਵੇਂ ਟਾਇਰਾਂ ਦੇ ਵਿੱਚ ਆ ਵੀਰੇ।
ਠੀਕ ਆ ਬਾਈ ਜੀ, ਚਲੋ ਮਿੱਤਰੋ, ਚੈੱਕ ਕਰ ਲਓ ਕਾਰ ਤੇ ਓਨਰ ਵੀ ਹੋਊ ਬਾਈ ਜੀ ਇਹ?
ਇਹ ਸਿੰਗਲ ਓਨਰ ਦੀ ਕਾਰ ਆ ਵੀਰੇ, ਇਹਦੀ ਵੀ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ। ਇਹ ਵੀ ਬਿਲਕੁਲ ਨਵੀਂ ਕਾਰ ਆ ਵੀਰੇ, ਸਤਾਰਾਂ ਮਾਡਲ ਵੀਡੀਆਈ, ਨਵੇਂ ਟਾਇਰਾਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਲੈ ਮਿੱਤਰੋ।
ਇਹਦਾ ਵੀ ਤੇਲ ਪਾਉਣਾ ਤੇ ਵੀਰੇ ਚਲਾਉਣੀ ਹੈ, ਕੁਛ ਕਰਵਾਉਣ ਦੀ ਲੋੜ ਨਹੀਂ ਹੈਗੀ।
ਠੀਕ ਆ, ਕੁੱਲ ਮਿਲਾ ਕੇ ਚੰਗੀ ਕਾਰ ਆ ਗਲੀ ਹੈ ਨਾ ਬਾਈ? ਲਓ ਮਿੱਤਰੋ, ਚੈੱਕ ਕਰ ਸਕਦੇ ਹੋਗੇ।
ਕੁੱਲ ਮਿਲਾ ਕੇ ਚੰਗੀ ਕਾਰ ਆ ਵੀਰੇ, ਇੰਟੀਰੀਅਰ ਦੀ ਬਿਲਕੁਲ ਨਵੀਂ ਹੈ, ਜਿਹਨੂੰ ਕਹਿੰਦੇ ਨੇ ਆਪਾਂ ਨਵੀਂ।
ਠੀਕ ਹੈ ਜੀ। ਠੀਕ ਹੈ, ਡਿਮਾਂਡ ਰੂ ਬਾਈ?
ਡਿਮਾਂਡ ਦੀ ਵੀਰੇ ਛੋਟਾ ਰੇਟ ਦੂੰਗਾ, ਚਾਰ ਲੱਖ ਅੱਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਵੀਰੇ।
ਠੀਕ ਹੈ ਜੀ। ਲੈ ਮਿੱਤਰੋ, ਚਾਰ ਲੱਖ ਚਾਰ ਲੱਖ ਅੱਠ ਹਜ਼ਾਰ ਰੁਪਏ ਦੀ।
ਅੱਠ ਹਜ਼ਾਰ ਰੁਪਏ ਦੀ।
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਜੇ ਤੁਹਾਡੀ ਜੇ ਤੁਹਾਡੀ ਹਾਂ, ਜੇ ਤੁਹਾਡੀ ਪ੍ਰੋਫਾਈਲ ਚੰਗੀ ਹੈ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦਾ ਲੋਨ ਵੀ ਕਰਵਾ ਕੇ ਦਊਂਗਾ।
ਚਲਿਏ ਬੁਲਟ ਦੇ ਰੇਟ ਦੀ। ਲੈ ਮਿੱਤਰੋ, ਤੁਹਾਡਾ ਸਿਬਲ ਸਕੋਰ ਸਹੀ ਆ ਤਾਂ ਬਾਈ ਕਹਿੰਦਾ ਲੋਨ ਹੋ ਜੂ ਬਾਈ ਜੀ ਇਹ ਤੇ?
ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦਾ।
ਠੀਕ ਆ ਬਾਈ ਜੀ, ਮਤਲਬ ਵੀਹ ਹਜ਼ਾਰ ਰੁਪਏ ਡਾਊਨ ਪੇਮੈਂਟ ਲਿਆਉਣ ਦੀ ਲੋੜ ਆ।
ਵੀਹ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਓ ਵੀਰੇ, ਕਾਰ ਲੈ ਜਾਓ। ਨੰਬਰ ਦੋ ਤੇ ਤੁਹਾਡਾ ਨੰਬਰ ਲਗਵਾਉਣ ਦਾ ਖਰਚਾ ਆਉਣਾ ਇਹਦੇ ਤੇ।
ਠੀਕ ਆ ਬਾਈ ਜੀ। ਠੀਕ ਆ ਜੀ।
ਪੱਚੀ ਹਜ਼ਾਰ ਰੁਪਏ ਨੰਬਰ ਲਗਵਾਉਣ ਦਾ ਖਰਚਾ ਆਉਣਾ, ਪਹਿਲਾਂ ਦੱਸ ਦਿੰਦਾ, ਉਹ ਤੁਹਾਡਾ ਹੋਊਗਾ ਵੀਰੇ।
ਠੀਕ ਆ ਜੀ।
ਅਸੀਂ ਕਾਰ ਦੇਣੀ, ਐਨਓਸੀ ਕਟਵਾ ਕੇ ਦੇਣੀ ਹੈ, ਚਾਰ ਲੱਖ ਤੇ ਅੱਠ ਹਜ਼ਾਰ ਰੁਪਏ ਦੀ ਕਾਰ ਵੀਰੇ।
ਠੀਕ ਆ ਬਾਈ ਜੀ। ਤੇ ਅਗਲੀ ਬਾਈ ਜੀ ਆ ਗਈ?
ਨਹੀਂ, ਅੱਗੇ ਆ ਗਈ ਵੀਰੇ ਆਲਟੋ।
ਆਲਟੋ।
ਇਹ ਵੀ ਸਾਰੀ ਓਰੀਜਨਲ ਕਾਰ ਆ ਗਈ।
ਠੀਕ ਆ ਜੀ। ਚੰਗੀ ਕਾਰ ਆ ਮਿੱਤਰੋ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦਨੇ ਆ।
ਦੋ ਹਜ਼ਾਰ ਨਵੇਂ ਟਾਇਰਾਂ ਦੇ ਨਾਲ ਆ ਗਈ, ਦੋ ਹਜ਼ਾਰ ਅੱਠ ਮਾਡਲ ਆ, ਪੀਵੀ ਨੰਬਰ ਦੀ ਕਾਰ ਹੈ ਇਹ।
ਲੈ ਮਿੱਤਰੋ, ਮਾਨਸਾ ਲੋਕਲ ਨੰਬਰ ਆ ਨਾ ਬਾਈ ਜੀ, ਪੀਬੀ ਇਕੱਤੀ।
ਮਾਨਸਾ ਲੋਕਲ ਨੰਬਰ ਆ ਗਈ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ ਵੀਰੇ ਕਾਰ ਦੀ।
ਠੀਕ ਆ ਜੀ। ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ ਇਹਦਾ ਤੱਕ।
ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ ਵੀਰੇ।
ਠੀਕ ਆ ਬਾਈ ਜੀ।
ਇੰਟੀਰੀਅਰ ਦੀ ਚੈੱਕ ਕਰਾ ਲਓ, ਨਵੀਂ ਕਾਰ ਆ ਗਈ।
ਠੀਕ ਆ ਜੀ।
ਇਹ ਵੀ ਮੋਟਰਸਾਈਕਲ ਦੇ ਮੁੱਲ ਦੀ ਹੀ ਕਾਰ ਆ ਬਾਈ ਜੀ।
ਲੈ ਮਿੱਤਰੋ, ਮੋਟਰਸਾਈਕਲ ਦੇ ਮੁੱਲ ਦੀ ਪਹਿਲਾਂ ਵਾਲੀ ਨੇ ਬਾਈ ਜੀ ਧਮਾਕੇ ਪਾਈ ਸੀ ਇਸ ਵਾਰ ਵੀ ਬਾਈ ਜੀ।
ਹਾਂ, ਪਹਿਲਾਂ ਤੁਸੀਂ ਬਹੁਤ ਸਾਰਾ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਉਸ ਤਰ੍ਹਾਂ ਅੱਗੇ ਵੀ ਦਿੰਦੇ ਰਹੋ।
ਠੀਕ ਆ ਜੀ। ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਹਾਂਜੀ ਵੀਰੇ। ਇਹਦਾ ਪ੍ਰਾਈਸ ਨਹੀਂ, ਛੋਟਾ ਰੇਟ ਦਊਂਗਾ, ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਵੀਰੇ, ਅੱਠ ਮਾਡਲ, ਉਨੱਤੀ ਤੱਕ ਪਾਸਿੰਗ, ਪੱਕੇ ਪੰਜਾਬ ਨੰਬਰ ਦੀ ਕਾਰ ਵੀਰੇ।
ਲੈ ਮਿੱਤਰੋ ਲੈ ਮਿੱਤਰੋ, ਲੋਕਲ ਮਾਨਸਾ ਦਾ ਨੰਬਰ ਆ, ਓਨਲੀ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ ਰੁਪਏ ਦੀ ਵੀਰੇ, ਪਚਾਨਵੇਂ ਹਜ਼ਾਰ ਦਾ ਨਵਾਂ ਮੋ
ਕਈ ਵੀਰ ਕਹਿਣਗੇ ਬਾਈ ਵਿੱਚੋਂ ਨਹੀਂ ਚੈੱਕ ਕਰਵਾਈ, ਤੁਹਾਨੂੰ ਵਿੱਚੋਂ ਵੀ ਚੈੱਕ ਕਰਵਾ ਦਿੰਦੇ ਆ ਬਾਈ, ਵਿੱਚੋਂ ਵੀ ਚੈੱਕ ਕਰ ਲਓ।
ਹਾਂ, ਵਿੱਚੋਂ ਵੀ ਚੈੱਕ ਕਰਵਾ ਲੈਣਾ ਵੀਰੇ।
ਕੰਡੀਸ਼ਨ ਵਿੱਚੋਂ ਵੀ ਬਾਈ ਜੀ ਫੁੱਲ ਚੰਗੀ ਆ ਗਈ।
ਜਮਾ ਨੀਟ ਐਂਡ ਕਲੀਨ ਕਾਰ ਆ ਵੀਰੇ।
ਠੀਕ ਆ ਬਾਈ ਜੀ। ਤੇ ਅਗਲੀ ਆ ਗਈ ਬਾਈ ਜੀ? ਇਹ ਆ ਗਈ ਬਾਈ ਜੀ।
ਅੱਗੇ ਵੀ ਵੀਰੇ ਕਰੇਟਾ ਆ ਗਈ ਕਹਿੰਦੇ।
ਲੈ ਮਿੱਤਰੋ, ਕਰੇਟਾ ਆ ਗਈ ਮਿੱਤਰੋ, ਚੈੱਕ ਕਰੋ ਕੰਡੀਸ਼ਨ ਗੱਡੀ ਦੀ।
ਜਮਾ ਕਰੇਟਾ ਨਵੀਂ ਕਾਰ ਆ ਗਈ, ਸਾਰੀ ਓਰੀਜਨਲ ਆ, ਐਸ ਐਕਸ ਆਪਸ਼ਨਲ ਕਾਰ ਆ।
ਨਵੀਂ ਦੇਖੋ। ਠੀਕ ਹੈ ਜੀ।
ਜਮਾ ਟੌਪ ਵੇਰੀਐਂਟ ਦੇ ਵਿੱਚ ਹੈਗੀ, ਆਟੋ ਦੇ ਵਿੱਚ ਆ। ਸਭ ਤੋਂ ਵੱਡੀ ਗੱਲ ਵੀਰੇ, ਅੱਜ ਤੋਂ ਆਟੋ ਗੱਡੀ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਹੈ ਵੀਰੇ, ਆਟੋ ਕਾਰ ਆ ਗਈ ਬਾਈ ਜੀ।
ਲੈ ਮਿੱਤਰੋ, ਠੀਕ ਹੈ ਜੀ। ਠੀਕ ਹੈ ਜੀ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਛਿਆਸੀ ਹਜ਼ਾਰ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ, ਦੋਨੇ ਚਾਬੀਆਂ ਦੇ ਨਾਲ।
ਲੈ ਮਿੱਤਰੋ ਕੰਡੀਸ਼ਨ। ਠੀਕ ਹੈ। ਲੈ ਮਿੱਤਰੋ, ਕਹੀਏ ਫੁੱਲ ਫੀਲਿੰਗ ਆਉਂਦੀ ਹੈ ਕਿ ਬਾਕੀ ਖੁੱਲੀ ਡੁੱਲੀ ਗੱਡੀ ਹੈ ਨਾ ਬਾਈ ਜੀ ਇਹ?
ਬਾਕੀ ਖੁੱਲੀ ਡੁੱਲੀ ਗੱਡੀ ਹੈ ਵੀਰੇ, ਆਟੋਮੈਟਿਕ ਹੈਗੀ, ਦੋ ਹਜ਼ਾਰ ਸੋਲਾਂ ਮਾਡਲ ਆ, ਐਸ ਐਕਸ ਆਪਸ਼ਨ ਵਾਲਾ, ਟੌਪ ਵੇਰੀਐਂਟ ਹੈ, ਜਮਾ ਸਾਰੀ ਓਰੀਜਨਲ ਹੈਗੀ।
ਠੀਕ ਹੈ ਜੀ। ਰੇਟ ਪ੍ਰਾਈਜ਼ ਵੀ ਬਾਈ ਜੀ ਉਹ ਦਿਓ ਬਾਈ ਜੀ ਧਮਾਕੇ ਵਾਲਾ।
ਬਾਈ ਬਰੀਜਾ ਨਾਲੋਂ ਵੀ ਸਸਤਾ ਪ੍ਰਾਈਸ ਦੇ ਦਾਂਗੇ,
ਲੈ ਮਿੱਤਰੋ, ਬਰੀਜਾ ਨਾਲੋਂ ਵੀ ਸਸਤਾ ਪ੍ਰਾਈਜ਼ ਮਿਲੂਗਾ।
ਛੇ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ। ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਤੇ।
ਪੰਜਾਬ ਮੋਟਰ ਮਾਨਸਾ ਦੇ।
ਹਾਂਜੀ ਬਾਈ ਜੀ।
ਤੇ ਅਗਲੀ ਆ ਗਈ ਬਾਈ ਜੀ ਇਹ?
ਇਹ ਆ ਗਈ ਵੀਰੇ ਰਿਟਜ, ਇਹ ਵੀ ਆਲਟੋ ਨਾਲੋਂ ਸਸਤੀ ਕਾਰ ਲੈ ਜਾਓ।
ਲੈ ਮਿੱਤਰੋ, ਰੇਟ ਜਾ ਗਈ। ਠੀਕ ਆ। ਲੈ ਮਿੱਤਰੋ, ਫੈਮਿਲੀ ਕਾਰ ਕਹਿ ਲਈਏ ਬਾਈ ਜੀ, ਛੋਟੇ ਮੁੱਲ ਦੀ ਬਾਈ ਜੀ। ਜਿਹੜੇ ਵੀਰ ਕਹਿੰਦੇ ਨੇ ਕਿ ਅਸੀਂ ਕਾਰ ਦਾ ਸ਼ੌਂਕ ਪੂਰਾ ਕਰਨਾਗਾ, ਤਾਂ ਆਹ ਬਾਈ ਤੁਹਾਡਾ ਕਾਰ ਦਾ ਸ਼ੌਂਕ।
ਇਹ ਵੀ ਆਲਟੋ ਨਾਲੋਂ ਸਸਤੀ ਕਾਰ ਆ, ਦਸ ਮਾਡਲ ਆ, V X I ਹੈ, ਪੈਟਰੋਲ ਦੇ ਵਿੱਚ ਕਾਰ ਆ ਗਈ ਬਾਈ ਜੀ।
ਠੀਕ ਆ ਬਾਈ ਜੀ। ਤੇ ਚੈੱਕ ਕਰੋ ਬਾਈ।
ਪੈਟਰੋਲ ਦੀ ਕਾਰ ਆ ਗਈ। ਇਹਦੀ ਵੀ ਵੀਰੇ ਇੰਟੀਰੀਅਰ ਚੈੱਕ ਕਰਾ ਦਿਓ।
ਲੈ ਮਿੱਤਰੋ, ਇੰਟੀਰੀਅਰ ਤੁਹਾਨੂੰ ਚੈੱਕ ਕਰਵਾ ਦਨੇ ਹੈਗੇ।
ਇੰਟੀਰੀਅਰ ਦੀ ਜਮਾਂ ਨਵੀਂ ਕਾਰ ਆ, ਜਿੱਥੇ ਗੱਡੀ ਦੇ ਵਿੱਚ ਬਹਿਣੇ ਨਾ ਵਾਈਬ ਆਉਂਦੀ ਹੈ ਵੀ ਹਾਂ ਆਪਾਂ ਕੋਈ ਚੀਜ਼ ਚਲਾ ਰਹੇ ਹਾਂ ਬਾਈ ਜੀ।
ਠੀਕ ਆ ਬਾਈ ਜੀ।
ਇੰਜਨ ਦੀ ਜਮਾਂ ਨਵੀਂ ਬਾਈ ਜੀ।
ਇੰਜਨ ਦੀ ਚੰਗੀ ਆ ਬਾਈ ਫੁੱਲ?
ਇਹਦੀ ਵੀ ਇੱਕ ਤੋਂ ਦੋ ਪੀਸ ਪੇਂਟ ਆ।
ਠੀਕ ਹੈ ਜੀ।
ਦਸ ਮਾਡਲ ਆ, V X I, Mansa the N O C ਆਈ ਹੋਈ ਆ।
ਠੀਕ ਹੈ ਜੀ। ਮਤਲਬ ਜੇ ਬਾਈ ਪੀਸ ਟੱਚ ਹੋਇਆ ਹੋਇਆ ਤਾਂ ਬਾਈ ਤੁਹਾਨੂੰ ਦੱਸ ਕੇ ਦੇਣਗੇ ਨਾ ਬਾਈ?
ਦੱਸ ਕੇ ਦੇਵਾਂਗੇ ਵੀਰੇ, ਜੇ ਕੋਈ ਗੱਡੀ ਪੇਂਟ ਦਾ ਪੇਂਟ ਕਹਿ ਕੇ ਦੇਵਾਂਗੇ ਜੀ, ਕੋਈ ਓਰੀਜਨਲ ਤਾਂ ਓਰੀਜਨਲ ਹੀ ਕਹਿ ਕੇ ਦੇਵਾਂਗੇ।
ਠੀਕ ਹੈ। ਠੀਕ ਹੈ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦੀ ਨਵੀਂ ਆ ਬਾਈ ਜੀ, ਬੁਲਬੁਲ ਦਾ ਬੱਚਾ ਹੈਗਾ ਜਮਾ।
ਠੀਕ ਆ ਬਾਈ ਜੀ, ਤੇ ਪ੍ਰਾਈਸ ਰਹੂਗਾ ਬਾਈ ਜੀ ਇਹਦਾ?
ਪ੍ਰਾਈਸ ਵੀਰੇ ਛੋਟਾ ਦੇਊਂਗਾ, ਨਾ ਘੱਟ ਨਾ ਵੱਧ। V X I top model ਆ ਗਈ।
ਠੀਕ ਹੈ ਜੀ।
ਮਾਨਸਾ ਦੀ ਐਨਓਸੀ ਹੈ, ਲੋਨ ਨਹੀਂ ਹੋਣਾ ਹੈਗਾ, ਪਹਿਲਾਂ ਦੱਸ ਦਿੰਦਾ।
ਠੀਕ ਹੈ ਜੀ।
ਲੋਨ ਵਾਲੇ ਮੇਰੇ ਵੀਰ ਨਾ ਕਾਲ ਕਰਨ ਇਸ ਕਾਰ ਲਈ। ਰੇਟ ਦਿਉ ਛੋਟਾ, ਇੱਕ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ। ਦੀ ਐਨਓਸੀ ਹੈ, ਲੋਨ ਨਹੀਂ ਹੋਣਾ ਹੈਗਾ, ਪਹਿਲਾਂ ਦੱਸ ਦਿੰਦਾ।
ਠੀਕ ਹੈ ਜੀ।
ਲੋਨ ਵਾਲੇ ਮੇਰੇ ਵੀਰ ਨਾ ਕਾਲ ਕਰਨ ਇਸ ਕਾਰ ਲਈ। ਰੇਟ ਦਿਓ ਛੋਟਾ, ਇੱਕ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਮਾਨਸਾ ਦੀ ਐਨਓਸੀ ਦੇ ਨਾਲ।
ਲੈ ਮਿੱਤਰੋ, ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਰੇਟ ਜੇ ਕਾਰ।
ਦਸ ਹਜ਼ਾਰ ਰੁਪਏ ਦੀ, ਉਹ ਵੀ V X। ਆਲਟੋ ਨਹੀਂ ਦਿੰਦਾ ਬਾਈ ਜੀ ਕੋਈ ਦਸ ਮਾਡਲ।
ਲੈ ਮਿੱਤਰੋ, ਆਲਟੋ ਦੇ ਮੁੱਲ ਦੀ ਮਿੱਤਰੋ, ਜੇ ਨਵਾਂ ਮੋਟਰਸਾਈਕਲ ਲੈ ਕੇ ਲੈਣ ਜਾਵਾਂਗੇ, ਉਹ ਵੀ ਇੱਕ ਲੱਖ ਦਸ ਹਜ਼ਾਰ ਦੇ ਪਲੱਸ ਹੋਊਗਾ ਨਾ ਬਾਈ ਜੀ?
ਉਹ ਨਹੀਂ ਦਿੰਦਾ ਹੈਗਾ ਬਾਈ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਅਗਲੀ ਫਿਰ ਆ ਗਈ ਬਾਈ ਜੀ ਸਵਿਫਟ।
ਸਵਿਫਟ ਆ ਗਈ ਬਾਈ ਜੀ, ਦੋ ਹਜ਼ਾਰ ਪੰਦਰਾਂ ਬਟੇ ਸੋਲਾਂ, ਪੱਕੇ ਪੰਜਾਹ ਨੰਬਰ ਦੀ ਕਾਰ ਆ।
ਠੀਕ ਹੈ ਜੀ।
ਬਾਈ ਜੀ, ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਲੈ ਮਿੱਤਰੋ, ਪੀ ਬੀ ਜ਼ੀਰੋ ਪੰਜ ਨੰਬਰ ਹੈਗਾ ਬਾਈ ਜੀ, ਟਾਇਰ ਟੂਰ ਚੰਗੇ ਨੇਗੇ।
ਲਾਈਟ ਔਰ ਐਕਸਟਰਾ ਲੱਗੀ ਉਹ ਡੰਪਿੰਗ ਕੀਤੀ ਹੋਈ ਹੈ, ਸਭ ਤੋਂ ਵੱਡੀ ਗੱਲ ਬਾਈ ਜੀ।
ਠੀਕ ਹੈ, ਡੰਪਿੰਗ ਕੀਤੀ ਹੋਈ ਆ।
ਡੰਪਿੰਗ ਕੀਤੀ ਹੋਈ ਹੈ ਕਾਰ ਦੀ।
ਠੀਕ ਹੈ ਜੀ।
ਬਾਈ ਜੀ, ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਇੱਕ ਲੱਖ ਏਜੰਸੀ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਇਹ ਕਾਰ।
ਠੀਕ ਹੈ ਜੀ। ਲੈ ਮਿੱਤਰੋ, ਇੱਕ ਲੱਖ ਏਜੰਸੀ।
ਕੋਈ ਮੇਰੇ ਵੀਰ ਆ ਕੇ ਕਹਿ ਦਿੰਦੇ ਨਾ ਬਾਈ ਜੀ ਕਾਰ ਤੁਹਾਡੀ ਲੱਖ ਚੱਲੀ ਹੋਈ, ਬਾਈ ਜੀ ਸਵਿਫਟ ਲੱਖ ਚੱਲਣੀ ਮਾਮੂਲੀ ਜਿਹੀ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾ ਬਾਕੀ ਬਾਈ
ਜਿਹੜੇ ਇੰਜਨ ਦੇ ਉੱਤੇ ਸਟੈਂਪ ਲੱਗੀ ਉਹਦੀ ਵੀ ਉਹ ਵੀ ਕਾਰ ਦੀ ਲਈਆਂ ਨਹੀਂ ਹੈਗੀਆਂ।
ਠੀਕ ਆ, ਮਤਲਬ ਸਹੀ ਗੱਲ ਕਹੀ ਜਾਣਾ ਬਈ, ਚਾਲ ਚਲਾਵਾ ਚੰਗਾ ਚੱਲਿਆ ਹੋਇਆ ਨਾ ਬਾਈ।
ਹਾਂ ਬਾਈ ਜੀ, ਆਪਾਂ ਮੀਟਰ ਬੈਕ ਕਰਵਾ ਕੇ ਕਾਰ ਨਹੀਂ ਵੇਚਦੇ ਹੈਗੇ।
ਠੀਕ ਹੈ ਜੀ।
ਕਾਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ, ਲਾਈਟ ਟਾਇਰ ਐਕਸਟਰਾ ਲੱਗੇ ਨੇ, ਡੰਪਿੰਗ ਕੀਤੀ ਹੋਈ ਆ।
ਠੀਕ ਹੈ ਜੀ। ਤੇ ਮਾਡਲ ਹੈਗੀ ਹੈ ਬਾਈ ਜੀ?
ਦੋ ਹਜ਼ਾਰ ਪੰਦਰਾਂ ਬਟੇ ਸੋਲਾਂ ਬਾਈ ਜੀ।
ਤੇ ਪ੍ਰਾਈਜ਼ ਰਹੂਗਾ ਬਾਈ ਜੀ?
ਛੋਟਾ ਰੇਟ ਦੂੰਗਾ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ। ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਮਾਨਸਾ ਦੇ ਉੱਤੇ।
ਠੀਕ ਹੈ ਜੀ। ਮਤਲਬ ਤੇਰਾਂ ਤੂਰਾ ਮਾਡਲ ਆਉਂਦੀ ਨੇ ਬਾਈ ਜੀ ਇਹ ਰੇਟ 'ਚ।
ਬਾਈ ਤੇਰਾਂ ਤੂਰਾ ਮਾਡਲ ਆਉਂਦੀ ਕਾਰ, ਆ ਕੇ ਦੇਖੋ ਨਾ, ਬੁਲਬੁਲ ਦਾ ਬੱਚਾ ਗਾ।
ਠੀਕ ਹੈ ਜੀ। ਬਾਕੀ ਜੇ ਗੱਲਬਾਤ ਕਰੀਏ, ਲਾਏ ਲੱਗੇ ਹੋਏ ਨੇ ਨਾ ਬਾਈ ਜੀ?
ਲਾਏ ਲੱਗਿਓ, A B S ਬ੍ਰੇਕਾਂ ਦੇ ਵਿੱਚ ਆ ਬਾਈ ਜੀ।
ਠੀਕ ਆ ਬਾਈ ਜੀ। ਤੇ ਅਗਲੀ ਫਿਰ ਆ ਗਈ ਬਾਈ ਜੀ ਰੇਟ ਜਾ।
ਰੇਡੀ ਆ ਗਈ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਆ ਗਈ, ਬਾਰਾਂ ਮਾਡਲ ਵਾਲੇ ਰੇਟ ਦੇ ਵਿੱਚ ਕਰ ਦੇਵਾਂਗੇ ਇਹ ਵੀ।
ਠੀਕ ਹੈ ਜੀ। ਓਨਰ ਰਹੂ ਬਾਈ ਜੀ ਇਹ?
ਸੈਕਿੰਡ ਓਨਰ ਦਾ, ਐਚ ਆਰ ਨੰਬਰ ਦੀ ਹੈ ਬਾਈ ਜੀ।
ਠੀਕ ਹੈ ਜੀ।
ਜੇ ਕੋਈ ਮੇਰਾ ਵੀਰ ਕੇਅਰ ਆਫ ਦੇ ਵਿੱਚ ਵੀ ਨਾਮ ਕਰਵਾਉਣਾ ਚਾਹੁੰਦਾ, ਆਪਾਂ ਕੇਅਰ ਆਫ ਦੇ ਵਿੱਚ ਵੀ ਨਾਮ ਕਰਵਾ ਕੇ ਦੇਵਾਂਗੇ।
ਠੀਕ ਹੈ ਬਾਈ ਜੀ।
ਨਵੇਂ ਟਾਇਰ ਨੇ, V D I ਹੈ, ਸੈਕਿੰਡ ਓਨਰ ਆ, ਨਾਨ ਐਕਸੀਡੈਂਟਲ ਬਾਈ ਜੀ।
ਇੰਜਨ ਗੇਅਰ ਬਾਈ ਚੰਗਾ?
ਇੰਜਨ ਗੇਅਰ ਦੀ ਬਾਈ ਜੀ ਓਕੇ ਆ, ਕੰਡੀਸ਼ਨ ਚੈੱਕ ਕਰਾ ਦਿਓ ਅੰਦਰੋਂ।
ਪੂਰੀ। ਲੈ ਮਿੱਤਰੋ, ਚੰਗੇ ਕੰਡੀਸ਼ਨ ਆ।
ਇੰਟੀਰੀਅਰ ਦੀ ਬਿਲਕੁਲ ਨਵੀਂ ਕਾਰ ਆ ਗਈ, ਇਹ ਵੀ ਛੋਟੇ ਰੇਟ ਦੀ। ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਉਹਨੂੰ ਇਹ ਤੇ ਲੋਨ ਵੀ ਕਰਵਾ ਕੇ ਦੇ ਦਾਂਗੇ।
ਪ੍ਰਾਈਜ਼ ਰਹੂਗਾ ਬਾਈ ਜੀ?
ਛੋਟਾ ਪ੍ਰਾਈਸ ਦੇਊਂਗਾ ਵੀਰੇ, ਦੋ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਲੋਨ ਹੋ ਜੂ ਬਾਈ ਜੀ ਇਹ ਤੇ?
ਲੋਨ ਹੋ ਜੂ, ਇੱਕ ਲੱਖ ਅੱਸੀ ਪਚਾਸੀ ਹਜ਼ਾਰ ਦਾ ਲੋਨ ਕਰਵਾ ਕੇ ਦੇ ਦਾਂਗੇ।
ਲੈ ਮਿੱਤਰੋ, ਤੀਹ ਹਜ਼ਾਰ ਰੁਪਏ ਦੇ ਨਾਲ ਤੁਸੀਂ ਰੇਟ ਜਿਹਦੇ ਮਾਲਕ ਬਣ ਜਾਓਗੇ।
ਨਵੇਂ ਟਾਇਰਾਂ ਦੇ ਵਿੱਚ, ਇਹਦਾ ਵੀ ਤੇਲ ਪਾਉਣਾ ਤੇ ਚਲਾਉਣੀ ਹੈ ਜੀ।
ਠੀਕ ਆ ਬਾਈ ਜੀ। ਤੇ ਅਗਲੀ ਫਿਰ ਆ ਕੇ ਮਿੱਤਰੋ ਸਵਿਫਟ, ਤੇ ਇਹ ਮਾਡਲ ਰਹੂਗੀ ਬਾਈ ਜੀ?
ਇਹ ਵੀ ਵੀਰੇ ਪੰਦਰਾਂ ਮਾਡਲ ਆ ਗਈ।
ਠੀਕ ਆ ਜੀ।
ਐਚ ਆਰ ਨੰਬਰ ਵਿੱਚ ਤਾਂ ਇਹਦੇ ਵੀ ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ। ਲੈ ਮਿੱਤਰੋ, ਟਾਇਰ ਵੀ ਚੰਗੇ ਪਏ ਨੇਗੇ, ਲਾਏ ਵੀ ਲੱਗੇ ਹੋਏ ਨੇਗੇ, ਤੇ ਪੰਜਾਬ ਹਰਿਆਣਾ ਨੰਬਰ ਹੈ ਨਾ ਬਾਈ ਜੀ? ਤੇ ਓਨਰ ਬਾਈ ਜੀ?
ਹਰਿਆਣਾ ਨੰਬਰ ਆ ਗਿਆ ਜੀ, ਓਨਰ ਵੀਰੇ ਥਰਡ ਓਨਰ ਹੈਗੀ, ਘਰ ਦੇ ਘਰ ਨਾਮ ਹੋਈ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵੀ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਨਵੇਂ ਸੀਟ ਕਵਰ ਨੇ, ਥ੍ਰੀ ਡੀ ਮੈਟਿੰਗ ਕੀਤੀ ਹੋਈ ਹੈਗੀ।
ਠੀਕ ਹੈ। ਲੈ ਮਿੱਤਰੋ, ਚੰਗੀ ਕਾਰ ਆ ਗਈ।
ਅੱਜ ਦੀ ਘੜੀ ਵੀਰੇ ਇੱਕ ਰੁਪਿਆ ਕਾਰ ਤੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ,
ਠੀਕ ਹੈ ਜੀ, ਆਓ ਤੇਲ ਪਾਓ ਤੇ ਚਲਾਓ।
ਚਲਾਓ ਬਾਈ ਜੀ।
ਤੇ ਪ੍ਰਾਈਜ਼ ਰਹੂਗਾ ਬਾਈ ਜੀ ਇਹਦਾ?
ਪ੍ਰਾਈਸ ਨਹੀਂ ਵੀਰੇ, ਆਫਰ ਰੇਟ ਹੈਗੀ, ਰੇਟ ਜੇ ਮੁੱਲ ਦੀ ਕਾਰ ਦੇ ਦਾਂਗੇ।
ਆਫਰ ਹੀ ਕਰਦੀ ਪਈ ਇਹ ਤੇ।
ਆਫਰ ਹੀ ਕਰਤੀ ਬਾਈ ਜੀ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ, ਪੰਦਰਾਂ ਮਾਡਲ,
ਲੈ ਮਿੱਤਰੋ, ਸਿਰਫ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਪੰਦਰਾਂ ਮਾਡਲ।
ਦਸ ਹਜ਼ਾਰ ਰੁਪਏ ਦੀ। ਬਾਈ ਜੀ ਕੋਈ ਦਿੱਲੀ ਤੋਂ ਨਹੀਂ ਦਿੰਦਾ ਹੈਗਾ, ਪਹਿਲਾਂ ਦੱਸ ਦੇਣਾ ਐਕਸੀਡੈਂਟ ਨਹੀਂ ਹੈਗੀ ਕਾਰ, ਕਿਤੇ ਸੋਚੋ ਵੀ ਐਕਸੀਡੈਂਟ ਹੈਗੀ।
ਠੀਕ ਹੈ ਜੀ। ਪੇਂਟ ਦੀ ਬਾਈ ਜੀ?
ਬਾਈ ਜੀ ਪੇਂਟ ਦੀ ਹਲਕੀ ਫੁਲਕੀ ਟੱਚਿੰਗ ਆ, ਨੌਨ ਐਕਸੀਡੈਂਟਲ ਆ, ਜਮਾਂ ਨਵੀਂ ਕਾਰ ਆ ਬਾਈ ਜੀ, ਚਾਲ ਚਲਾਵੇ ਦੀ।
ਲਿਪੇ ਨਹੀਂ ਹੋਈ ਕਹਿ ਲਈਏ ਬਾਈ। ਠੀਕ ਆ ਬਾਈ ਜੀ। ਤੇ ਅਗਲੀ ਬਾਈ ਜੀ?
ਇਹ ਵੀ ਵੀਰੇ ਆਫਰ ਰੇਟ ਦੀ ਕਾਰ ਹੈਗੀ, ਆਲਟੋ ਦੇ ਮੁੱਲ ਦੀ ਕਾਰ ਹੈ ਵੀ, ਪੈਟਰੋਲ ਪਲੱਸ ਸੀਐਨਜੀ, ਦੋ ਹਜ਼ਾਰ ਦਸ ਮਾਡਲ ਹੈਗੀ।
ਠੀਕ ਆ ਬਾਈ ਜੀ।
ਇਹ ਵੀ ਕਾਰ ਦੀ ਬਾਈ ਜੀ ਕੰਡੀਸ਼ਨ ਚੈੱਕ ਕਰਾ ਦਿਓ, ਟਾਇਰਾਂ ਦੀ ਬਾਈ ਜੀ ਓਕੇ ਹੈਗੀ।
ਠੀਕ ਹੈ ਜੀ। ਤਾਂ ਮਿੱਤਰੋ, ਕੰਡੀਸ਼ਨ ਚੰਗੀ ਹੈਗੀ।
ਇਹ ਵੀ ਆਲਟੋ ਨਾਲੋਂ ਸਸਤੀ ਦੇ ਦਾਂਗੇ।
ਠੀਕ ਆ ਬਾਈ ਜੀ। ਤੇ ਮਾਡਲ ਹੈਗੀ ਬਾਈ ਜੀ ਇਹ?
ਦਸ ਮਾਡਲ ਆ, ਪੈਟਰੋਲ ਪਲੱਸ ਸੀਐਨਜੀ ਆ।
ਡਿਮਾਂਡ ਰੂ ਬਾਈ ਜੀ ਇਹਦੀ?
ਬਾਈ ਜੀ ਡਿਮਾਂਡ ਨਹੀਂ, ਲਾਸਟ ਪ੍ਰਾਈਸ ਇਹਦਾ। ਜੇ ਕੋਈ ਮੇਰਾ ਵੀਰ ਆਖੇ ਲੋਨ ਕਰਵਾਉਣਾ ਤੇ ਲੋਨ ਨਹੀਂ ਹੋਣਾ ਹੈਗਾ, ਐਨਓਸੀ ਮਾਨਸਾ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਛੋਟਾ ਰੇਟ ਦਊਂਗਾ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ,
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਆਲਟੋ ਦੇ ਮੁੱਲ ਦੀ ਸਵਿਫਟ ਕਾਰ।
ਪੰਦਰਾਂ ਹਜ਼ਾਰ ਰੁਪਏ ਦੀ। ਆਲਟੋ ਵੀ ਨਹੀਂ ਦਿੰਦਾ ਬਾਈ ਜੀ ਕੋਈ V X I petrol plus C N G।
ਠੀਕ ਆ ਬਾਈ ਜੀ। ਲੈ ਮਿੱਤਰੋ, ਅਗਲੀ ਫਿਰ ਆ ਗਈ ਆਲਟੋ।
ਆਲਟੋ ਕਾਰ ਆ ਬਾਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ ਗਈ, ਦਿੱਲੀ ਨੰਬਰ ਆ ਗਈ ਵੀਰੇ। ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਸਾਰੀ ਰੀਜਨਲ ਆ
ਤਕਰੀਬਨ ਜੇ ਲਾ ਕੇ ਚੱਲੀ ਹੈ ਬਾਈ ਜੀ, ਪੰਦਰਾਂ ਸੋਲਾਂ ਮਾਡਲ ਵਰਗੀ ਕੰਡੀਸ਼ਨ ਹੈ ਨਾ ਬਾਈ ਜੀ।
ਬਾਈ ਜੀ, ਵੀਹ ਮਾਡਲ ਵੀ ਨਹੀਂ ਰੀਸ ਕਰਦਾ। ਕਾਰ ਦੀ ਕੰਡੀਸ਼ਨ ਚੈੱਕ ਕਰਾਓ,
ਚਾਲ ਚਲਾਵਾ ਪੂਰਾ ਚੰਗਾ ਨਾ ਬਾਈ ਵਿੱਚੋਂ ਬਾਈ ਜੀ ਤੁਹਾਨੂੰ।
ਚਾਲ ਚਲਾਵਾ ਨਵੀਂ ਕਾਰ ਆ ਬਾਈ ਜੀ, ਇੱਕੀ ਹਜ਼ਾਰ ਚੱਲੀ ਹੋਈ। ਇੱਕੀ ਹਜ਼ਾਰ ਨਾਲ ਕਾਰ ਨੂੰ ਹੁੰਦਾ ਕੀ, ਇਹ ਦੱਸੋ ਪਹਿਲਾਂ ਤਾਂ।
ਸਹੀ ਗੱਲ ਆ ਬਾਈ। ਮਿੱਤਰੋ, ਦੇਖ ਸਕਦੇ ਹੋ, ਮੀਟਰ ਬੈਕ ਨਹੀਂ ਹੋਊਗਾ।
ਬਾਈ ਜੀ ਮੀਟਰ ਬੈਕ ਦੀ ਆਪਣੀ ਗਾਰੰਟੀ ਹੋਊਗੀ, ਜਿਹੜੀ ਕਾਰ ਇੱਕੀ ਹਜ਼ਾਰ ਚੱਲੀ ਤਾਂ ਉਹ ਇੱਕੀ ਹਜ਼ਾਰ ਹੀ ਚੱਲੀ ਆ।
ਠੀਕ ਹੈ ਜੀ। ਨਾਲ ਦੇ ਸ਼ੀਸ਼ੇ ਸਾਰੇ ਬਾਈ।
ਨਾਲ ਦੇ ਸ਼ੀਸ਼ੇ ਨੇ ਬਾਈ ਜੀ, ਫਰੰਟ ਸ਼ੀਸ਼ੇ ਚੇਂਜ ਆ ਬਾਈ ਜੀ, ਪਹਿਲਾਂ ਦੱਸ ਦਿੰਦਾ।
ਠੀਕ ਹੈ ਜੀ। ਠੀਕ ਹੈ, ਫਰੰਟ ਸ਼ੀਸ਼ਾ ਚ।
ਕੋਈ ਬੱਤੀ ਵਗੈਰਾ ਵੱਜ ਜਾਂਦੀ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਨਾਨ ਐਕਸੀਡੈਂਟਲ ਆ।
ਠੀਕ ਹੈ ਜੀ।
ਇਹ ਵੀ ਛੋਟੇ ਰੇਟ ਦੀ ਕਾਰ ਆ ਬਾਈ ਜੀ, ਛੋਟਾ ਰੇਟ ਦੇਊਂਗਾ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ,
ਠੀਕ ਹੈ ਜੀ। ਲੈ ਮਿੱਤਰੋ, ਸਿਰਫ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਪੈਂਹਠ ਹਜ਼ਾਰ ਰੁਪਏ ਦੀ।
ਲੋਨ ਹੋ ਜੂ ਭਾਈ ਇਹਤੇ?
ਲੋਨ ਹੋ ਜੂਗਾ ਬਾਈ ਜੀ।
ਠੀਕ ਹੈ, ਲੋਨ ਮਿੱਤਰੋ ਹੋ ਜਾਊਗਾ। ਤੇ ਅਗਲੀ ਬਾਈ ਜੀ ਇਹ ਆ ਗਈ।
ਹਾਂਜੀ ਬਾਈ, ਆਹ ਗੱਡੀ ਵੀ ਬਾਈ ਦਿਲਾਂ ਤੇ ਰਾਜ ਕਰਦੀ ਹੈਗੀ।
ਠੀਕ ਹੈ ਜੀ। ਲੈ ਮਿੱ-
ਕਾਰ ਦੀ ਬਾਈ ਜੀ ਕੰਡੀਸ਼ਨ ਚੈੱਕ ਕਰਾ ਲਓ, B variant ਦੇ ਵਿੱਚ ਹੈਗੀ, B M T ਕਹਿ ਦਿੰਦੇ ਆਪਾਂ, ਦੋ ਹਜ਼ਾਰ ਗਿਆਰਾਂ ਮਾਡਲ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਆਫਰ ਰੇਟ ਦੀ ਕਾਰ ਆ ਗਈ, ਪੈਟਰੋਲ ਪਲੱਸ ਸੀਐਨਜੀ ਹੈ, ਗਿਆਰਾਂ ਮਾਡਲ ਆ ਗਈ, ਨਵੀਂ ਕਾਰ ਆ ਬਾਈ ਜੀ, ਚੱਲ ਚਲਾਵੇ ਦੀ।
ਠੀਕ ਹੈ ਜੀ। ਲੈ ਮਿੱਤਰੋ, ਚਾਲ ਚਲਾਵਾ ਨਵਾਂ ਗਾ ਬਾਈ ਕਹਿੰਦਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸ਼ੀਸ਼ੇ ਵੀ ਅਜੇ ਤੱਕ ਨਾਲ ਦੇ ਨੇ।
ਪਹਿਲੀ ਵਾਰ ਤਾਂ ਬਾਈ ਜੀ ਇਹ ਕਾਰ ਅੱਜ ਕੱਲ ਮਿਲਦੀ ਨਹੀਂ ਹੈਗੀ।
ਠੀਕ ਹੈ ਜੀ। ਬਾਕੀ ਪੁਰਾਣੇ।
ਦਿੱਲੀ ਵੀ ਦਸ ਦਸ ਮਾਡਲ ਦਾ ਡੇਢ ਡੇਢ ਲੱਖ ਰੁਪਏ ਮੰਗੀ ਜਾ ਰਿਹਾ।
ਤੁਸੀਂ ਦੇਵੋਗੇ ਬਾਈ ਜੀ ਉੱਥੋਂ?
ਇਹ ਗਿਆਰਾਂ ਮਾਡਲ ਆ ਬਾਈ ਜੀ।
ਇਹ ਗਿਆਰਾਂ ਮਾਡਲ ਆ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ,
ਦਿੱਲੀ ਨਾਲੋਂ ਵੀ ਸਸਤੀ, ਕੋਈ ਬੰਦਾ ਗਾਰੰਟੀ ਦੇ ਕੇ ਦਿੱਲੀ ਵਾਲੇ ਰੇਟ ਦੀ ਵੀ, ਦਿੱਲੀ ਤੋਂ ਵੀ ਇੰਨੀ ਸਸਤੀ ਕਾਰ ਨਹੀਂ ਮਿਲਣੀ ਹੈਗੀ ਗੀ।
ਲੈ ਮਿ- ਤੇ ਅਗਲੀ ਬਾਈ ਜੀ ਇਹ ਆ ਗਈ ਸਵਿਫਟ।
ਇਹ ਵੀ ਬਾਈ ਆਫਰ ਰੇਟ ਵਾਲੀ ਕਾਰਾਂ ਦਿਖਾਈ ਜਾਂਦੇ ਆਪਾਂ ਤੁਹਾਨੂੰ।
ਠੀਕ ਹੈ ਜੀ।
ਇਹ ਵੀ ਆਫਰ ਰੇਟ ਦੀ ਕਾਰ ਆ ਬਾਈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਆ, ਬਠਿੰਡਾ ਨੰਬਰ ਆ ਬਾਈ ਜੀ।
ਠੀਕ ਹੈ। ਲੈ ਮਿੱਤਰੋ, ਬਠਿੰਡਾ ਨੰਬਰ ਹੈਗਾ ਬਾਕੀ।
ਇਹ ਵੀ ਰੇਟੇ ਦੇ ਮੁੱਲ ਦੀ ਕਾਰ ਆ ਬਾਈ ਜੀ, ਰੇਟੇ ਦੇ ਮੁੱਲ ਦੀ ਵੀੜੇ ਇਹ ਵੀ ਐਸ ਬ੍ਰੇਕ ਵਾਲੀ ਕਾਰ ਆ ਗਈ।
ਠੀਕ ਹੈ ਜੀ। ਸੋ ਇਹਦੀ ਆਲਟੋ ਦੇ ਮੁੱਲ ਦੀ ਲਾ ਲਈਏ ਤੇ ਇਹਦੀ ਰੇਟ ਦੇ ਮੁੱਲ ਦੀ ਲਾ ਲਈ ਹੈ ਨਾ ਬਾਈ ਜੀ।
ਆਲਟੋ ਦੇ ਮੁੱਲ ਦੀ ਕਹਿ ਲਓ ਬਾਈ ਜੀ, ਕੇ ਦਸ ਵੀ ਮੰਨ ਕੇ ਚਲੋ ਤਿੰਨ ਲੱਖ ਰੁਪਏ ਦੀ ਆਉਂਦੀ ਆ।
ਠੀਕ ਹੈ ਜੀ।
ਪੰਦਰਾਂ ਮਾਡਲ, ਇਹ ਆਪਾਂ ਪੰਦਰਾਂ ਮਾਡਲ ਸਵਿਫਟ ਦੇ ਰਹੇ ਆ, ਉਹ ਵੀ ਪੱਕੇ ਬਠਿੰਡਾ ਨੰਬਰ ਦੀ ਕਾਰ ਆ ਗਈ।
ਪੰਜਾਬ ਨੰਬਰ ਆ ਮਿੱਤਰੋ, ਓਨਰ ਰੂ ਬਾਈ ਜੀ ਇਹ?
ਸੈਕਿੰਡ ਓਨਰ ਦੀ ਕਾਰ ਆ ਗਈ, ਨੌਨ ਐਕਸੀਡੈਂਟਲ ਆ ਬਾਈ ਜੀ।
ਤੇ ਪ੍ਰਾਈਜ਼ ਰਹੂਗਾ ਬਾਈ ਜੀ ਇਹਦਾ?
ਛੋਟਾ ਪ੍ਰਾਈਸ ਦੇਊਂਗਾ ਬਾਈ ਜੀ, ਨਾ ਘੱਟ ਨਾ ਵੱਧ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ। ਫੁੱਲ ਲੋਨ ਕਰਵਾ ਕੇ ਦੇਊਂਗਾ, ਆਧਾਰ ਕਾਰਡ ਲੈ ਕੇ ਆਓ, ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, ਆਧਾਰ ਕਾਰਡ ਲਿਆਓ, ਗੱਡੀ ਲੈ ਜਾਓ।
ਨੌਨ ਐਕਸੀਡੈਂਟਲ ਆ ਗਈ।
ਤੇ ਹੁਣ ਬਾਈ ਜੀ ਤੁਸੀਂ ਸਸਤੇ ਵਿੱਚ ਵੀ ਆਹ ਬਾਈ ਨੇ ਬਾਈ ਜੀ ਕਰੀਏ ਸੁਪਨੇ ਬਾਈ ਜੀ ਸੱਚ ਕਰਨਾਗਾ, ਹਰੇਕ ਘਰ ਘਰ ਗੱਡੀ ਕਰ ਦੇਣੀ ਹੈ ਨਾ ਬਾਈ?
ਬਿਲਕੁਲ ਬਾਈ ਜੀ, ਮੋਟਰਸਾਈਕਲ ਦੇ ਮੁੱਲ ਦੀਆਂ ਕਾਰਾਂ ਦਿੰਦੇ ਆ ਆਪਾਂ, ਦਿੱਲੀ ਨਾਲੋਂ ਵੀ ਸਸਤੀਆਂ ਕਾਰਾਂ ਦਿੰਦੇ ਆਗੇ।
ਸਹੀ ਗੱਲ ਆ ਨਾ? ਠੀਕ ਹੈ ਬਾਈ ਜੀ।
ਹਾਂਜੀ।
ਤੇ ਚਾਲ ਚਲਾਵਾ ਬਾਈ ਸਾਰੀਆਂ ਗੱਡੀਆਂ ਦਾ ਬਾਈ ਕਹਿੰਦਾ ਚੰਗਾ ਰਹੂਗਾ।
ਹਾਂਜੀ ਬਾਈ ਜੀ, ਆਪਣੇ ਕੋਲ ਹੋਰ ਵੀ ਗੋਡਾਊਨ ਦੇ ਵਿੱਚ ਕਾਰਾਂ ਖੜੀਆਂ ਨੇ।
ਤੇ ਹੋਰ ਤਾਂ ਰਹੀ ਬਈ ਗੱਡੀ? ਠੀਕ ਹੈ ਜੀ।
ਜੇ ਕੋਈ ਮੇਰਾ ਵੀਰ ਆਉਣਾ ਚਾਹੁੰਦਾ ਗਾ, ਉਹਨੂੰ ਕਮਿਸ਼ਨ ਬੇਸ ਤੇ ਵੀ ਕਾਰਾਂ ਪ੍ਰੋਵਾਈਡ ਕਰਾਵਾਂਗੇ। ਆਪਣੇ ਕੋਲੇ ਵੀ ਬਹੁਤ ਸਾਰਾ ਸਟਾਕ ਖੜਾ ਗਾ। ਇਹ ਨਾ ਸੋਚਿਓ ਬਾਈਆਂ ਨੇ ਜਿੰਨੇ ਕੁ ਕਾਰਾਂ ਦਿਖਾਤੀਆਂ ਉਨੀ ਕੀ ਆ, ਸਟਾਕ ਫੁੱਲ ਰਹਿਣਾਗਾ, ਕੋਈ ਦਿੱਕਤ ਨਾ ਮੰਨਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫੋਨ ਘੁਮਾਓ, ਕਿਤੇ ਘਰੇ ਬੈਠੇ ਸਲਾਹਾਂ ਕਰਦੇ ਨਾ ਰਹਿ ਜਾਓ ਵੀ ਆਪਾਂ ਕਾਰ ਲੈਣੀ ਆ।
ਜਿਵੇਂ ਪਹਿਲਾਂ ਆਲਟੋ ਆਲਟੋ ਕਾਲੀ ਵੇਚੀ ਹੈ ਨਾ ਬਾਈ?
ਇਸ ਤੋਂ ਪਹਿਲਾਂ ਕਾਰ ਵਿਕ ਜੇ। ਕਾਲੀ ਵਿਕ ਗਈ ਬਾਈ, ਉਸਦੇ ਬੜੇ ਫੋਨ ਆਏ ਸਾਡੇ ਕੋਲੇ।
ਠੀਕ ਹੈ ਜੀ। ਤੇ ਆਉਣਾ ਬਾਈ ਜੀ ਤੁਸੀਂ ਲੋਕੇਸ਼ਨ ਨੋਟ ਕਰ ਲਓ, ਮਾਨਸਾ ਮੋਟਰ ਮਾਨਸਾ।
ਆ ਆਪਣੀ ਫਰਮ ਆ ਬਾਈ ਜੀ, ਪੰਜਾਬ ਮੋਟਰ। ਹਾਂਜੀ ਬਾਈ ਜੀ,
ਤੇ ਲੋਕੇਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ ਜੀ, ਤੇ ਇੱਥੇ ਆ ਕੇ ਬਾਈ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।